ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਹਰਮਿੰਦਰ ਸਿੰਘ ਦੀ। ਬਠਿੰਡਾ ਅੱਜ ਸਵੇਰੇ ਉਸ ਸਮੇਂ ਸ਼ਹਿਰ ਵਿੱਚ ਸਨਸਨੀ ਫੈਲ ਗਈ ਜਦੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਬਠਿੰਡਾ ਦੇ ਕਸਬਾ ਭਗਤਾ ਭਾਈਕਾ ਦੀ ਦਾਣਾ ਮੰਡੀ ਵਿੱਚ ਪੈਦਲ ਜਾ ਰਹੀ ਇੱਕ ਲੜਕੀ ਨੂੰ ਗੋਲੀ ਮਾਰ ਦਿੱਤੀ ਅਤੇ ਫਰਾਰ ਹੋ ਗਏ। ਪੀੜਤ ਲੜਕੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਉਹ ਜ਼ੀਰਕਪੁਰ ਦੀ ਰਹਿਣ ਵਾਲੀ ਹੈ ਅਤੇ ਆਪਣੀ ਮਰਜ਼ੀ ਨਾਲ ਅਰਸ਼ਦੀਪ ਸਿੰਘ ਵਾਸੀ ਵਕਤ ਭਾਈ ਨਾਲ ਲਵ ਮੈਰਿਜ ਕਰਵਾਈ ਹੈ। ਉਹ ਆਪਣੇ ਪਤੀ ਦੇ ਨਾਲ ਸੈਰ ਕਰ ਰਹੀ ਸੀ ਜਦੋਂ ਉਸ ਉੱਪਰ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਆ ਕੇ ਗੋਲੀ ਮਾਰ ਦਿੱਤੀ ਅਤੇ ਫਰਾਰ ਹੋ ਗਏ ਅਤੇ ਉਸ ਨੂੰ ਸਿਵਲ ਹਸਪਤਾਲ ਭਗਤਾ ਵਿਖੇ ਮੁੱਢਲੀ ਸਹਾਇਤਾ ਦਿੱਤੀ। ਉਸ ਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ ਸੀ। ਦੂਜੇ ਪਾਸੇ ਘਟਨਾ ਦਾ ਪਤਾ ਲੱਗਦਿਆਂ ਹੀ ਐਸਪੀਡੀ ਨਰਿੰਦਰ ਸਿੰਘ ਮੌਕੇ ਤੇ ਪੁੱਜੇ ਅਤੇ ਕਿਹਾ ਕਿ ਲੜਕੀ ਹਰਪ੍ਰੀਤ ਕੌਰ ਦੇ ਗੋਲੀ ਲੱਗਣ ਦੇ ਮਾਮਲੇ ਵਿੱਚ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਹਨ। ਉਨ੍ਹਾਂ ਵੱਲੋਂ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ। ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕਿਸ ਤਰ੍ਹਾਂ ਹਮਲਾ ਕੀਤਾ? ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਭੋਗ ਕਰਨ ਗਏ ਸੀ ਤੇ
ਅੱਛਾ, ਕੌਣ ਕੌਣ ਸੀ?
ਮੈਂ ਤੇ ਮੇਰਾ ਹਸਬੈਂਡ।
ਅੱਛਾ।
ਤੇ ਦੋ ਮੁੰਡੇ ਤੇਜ਼ੀ ਨਾਲ ਆਏ ਤੇ ਫਾਇਰ ਕਰਕੇ ਭੱਜ ਗਏ।
ਕੀ ਕੀ ਵਜ੍ਹਾ ਰੰਜਿਸ਼ ਬੱਚੇ ਕੀ ਲੱਗ ਰਹੀ ਹੈ? ਕਿਉਂ ਕਿਉਂ ਚਲਾਈ ਗੋਲੀ?
ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ।
ਹੂੰ।
ਸਿੱਧੇ ਹਾਂਜੀ।
ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ?
ਤੁਹਾਡਾ ਨਾਮ ਕੀ ਹੈ ਤੁਹਾਡਾ ਜੀ?
ਹਰਜਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਭਗਤਾ ਭਾਈ ਕਾ ਜੀ।
ਕੀ ਗੱਲ ਹੋਈ ਹੈ
ਜੀ? ਬੇਟੇ ਨਾ ਉੱਠ ਕੇ ਸੈਰ ਕਰਨ ਗਏ ਸੀ ਦੋਨੇ ਜਣੇ ਤੇ ਦਾਣਾ ਮੰਡੀ 'ਚ ਕਹਿੰਦੇ ਵੀ ਸਾਨੂੰ ਤਾਂ ਇਹ ਘਰੋਂ ਉੱਥੇ ਸੁਨੇਹਾ ਮਿਲਿਆ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਬੱਚਿਆਂ ਦਾ। ਜਦੋਂ ਅਸੀਂ ਕੋਲੇ ਆ ਕੇ ਦੇਖਿਆ, ਡਾਕਟਰ ਦੇ ਲਗਾਏ, ਉਹ ਕਹਿੰਦੇ ਜੀ ਗੋਲੀ ਦਾ ਨਿਸ਼ਾਨ ਆ ਬੱਚਿਆਂ ਦੇ, ਵੀ ਕੋਈ ਗੋਲੀ ਲੱਗ ਗਿਆ। ਇਹ ਕਹਿੰਦੇ ਵੀ ਦੋ ਜਣੇ ਸੀ, ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਲੰਘਿਆ ਸੀ ਵੀ ਕਹਿੰਦੇ ਮੈਂ ਬੇਟੀ ਚ ਉਲਝ ਗਿਆ।
ਅੱਛਾ, ਇਹ ਲੇਡੀਜ਼ ਕੌਣ ਲੱਗਦੇ ਤੁਹਾਨੂੰ?
ਕਿਵੇਂ?
ਜਿਨ੍ਹਾਂ ਦੇ
ਗੋਲੀ ਲੱਗੀ ਹੈ।
ਇਹ ਮੇਰੀ ਨੂੰਹ ਹੈ ਜੀ।
ਤੇ ਉਹਦੇ ਵੀ ਕਿਸੇ ਦੇ ਲੱਗੇ ਗੋਲੀ?
ਨਹੀਂ ਜੀ, ਇਹਦੇ ਕੱਲੀ ਦੇ ਲੱਗੀ ਹੈਗੀ। ਇਹ ਭੱਜੇ ਜਾਂਦੇ ਸੀ, ਭੱਜਦੇ ਸੀਗੇ, ਇਹ ਮੂਹਰੇ ਸੀਗੀ ਰੇਸ 'ਚ।
ਕਿੰਨੇ ਕੁ ਗੋਲੀ ਲੱਗੇ?
ਹਜੇ ਤਾਂ ਪਤਾ ਨਹੀਂ ਜੀ, ਹੁਣ ਪਤਾ ਪੱਟ 'ਚ ਹੈ ਜੀ, ਪੱਟ 'ਚ।
ਕਿੱਥੇ ਲੱਗੀ ਕਿੱਥੇ?
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਘੁੰਮਣ ਗਏ?
ਟਾਈਮ ਜੀ 7 ਕੁ ਦਾ ਹੋਊਗਾ ਜੀ।
ਕਿਸੇ ਨਾਲ ਕੋਈ ਲਾਗ ਡਾਟ?
ਨਹੀਂ ਜੀ, ਸਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਗਾ।
ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ?
ਨਹੀਂ ਜੀ, ਕੋਈ ਪਛਾਣ ਨਹੀਂ ਹੋਈ। ਬੇਟਾ ਇਹਦੇ ਚ ਉਲਝ ਗਿਆ, ਬੇਟੀ ਚ ਚੱਕਣ ਲੱਗ ਗਿਆ ਤੇ ਮੁੜ ਕੇ ਕੋਈ ਪਛਾਣ ਨਹੀਂ ਹੋਈ, ਉਹ ਭੱਜ ਗਏ, ਭੱਜ ਗਏ।
ਕਿੰਨੇ ਬੰਦੇ ਸੀਗੇ?
ਦੋ ਜਣੇ ਦੱਸਦੇ ਆ ਜੀ, ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ।
ਕੋਈ ਆਏ ਪਤਾ ਲੱਗਿਆ ਮੂੰਹ ਢੱਕੇ ਸੀ ਜਾਂ
ਨਹੀਂ, ਇਹ ਕਹਿੰਦੇ ਵੀ ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਦੇ। ਕਹਿੰਦੇ ਅਸੀਂ ਤਾਂ ਘਰੇ ਸੀਗੇ ਜੀ, ਸਾਨੂੰ ਤਾਂ ਘਰੇ ਸੁਨੇਹਾ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਗਾਂਹ ਹਸਪੀਟਲ 'ਚ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਦਾ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ।
ਤੁਸੀਂ ਸਿਵਲ ਹਸਪਤਾਲ ਧੱਕੇ ਨਾਲ ਗਏ?
ਪਹਿਲਾਂ ਬਲਵੀਰ ਦੇ ਹਸਪਤਾਲ ਚਲੇ ਗਏ ਸੀਗੇ ਜੀ ਅਸੀਂ ਪ੍ਰਾਈਵੇਟ, ਮੁੜ ਕੇ ਅਸੀਂ ਸਰਕਾਰੀ ਚਲੇ ਗਏ, ਫਿਰ ਸਾਨੂੰ ਪਤਾ ਲੱਗਾ ਜੀ, ਫਿਰ ਨਾਲ ਦੀ ਨਾਲ ਇੱਥੇ ਲੈ ਆਂਦੇ।
ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਅਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਇੰਜਰਡ ਇੱਕ ਹੈ, ਜ਼ਖਮੀ ਇੱਕ ਹੈ ਜਾਂ?
ਨਹੀਂ, ਜ਼ਖਮੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ।
ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ। ਇਹ ਥਾਣਾ ਦਿਆਲਪੁਰ ਦਾ ਏਰੀਆ ਪੈਂਦਾ, ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ, ਇਹ ਆਪਣੇ ਘਰ ਵਾਲੇ ਦੇ ਨਾਲ, ਅਰਸ਼ਪ੍ਰੀਤ ਸਿੰਘ ਉਹਦਾ ਘਰ ਵਾਲੇ ਦਾ ਨਾਮ ਹੈ, ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ। ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ, ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ, ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸਐਚਓ ਨਾਲ ਸੀਆਈਏ ਨਾਲ ਡੀਐਸਪੀ ਡੀ ਸਾਹਿਬ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ। ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਿਹੜੇ ਦੋ ਮੋਟਰਸਾਈਕਲ ਵਿਅਕਤੀ ਸਵਾਰ ਵਿਅਕਤੀ ਨੇ ਉਹਨਾਂ ਦੀ ਪਛਾਣ ਵਾਸਤੇ, ਆਇਡੈਂਟੀਫਿਕੇਸ਼ਨ ਵਾਸਤੇ, ਕੀ ਵਜ੍ਹਾ ਰੰਜਿਸ਼ ਕੀ ਸੀ, ਕੌਣ ਬੰਦੇ ਸੀਗੇ, ਕਿਸ ਪਰਪਸ ਲਈ ਆਏ ਸੀਗੇ, ਉਹ ਅਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਸ ਵਾਰਦਾਤ ਦੇ ਪਿੱਛੇ ਦਾ ਕਾਰਨ ਕੀ ਸੀਗਾ, ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ।
ਲੜਕੀ ਦੀ ਉਮਰ ਕਿੰਨੀ ਹੈ, ਹਾਲਾਤ ਕਿਸ ਤਰ੍ਹਾਂ ਦੇ?
ਇਹ ਲੜਕੀ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ ਹੈ, ਇਹਦਾ ਤਕਰੀਬਨ 20 ਸਾਲ ਦੇ ਕਰੀਬ ਉਮਰ ਹੈਗੀ ਹੈ ਤੇ ਲਗਭਗ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਇਹ ਭਗਤਾ ਭਾਈ ਕਾ ਜਿਹੜੇ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲਵ ਮੈਰਿਜ ਹੋਈ ਹੈ ਜੀ। ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕਪੁਰ ਦੀ ਹੈ।
ਕਹਿੰਦੇ ਕੋਈ ਭਰਾ ਭਰੂ ਵੀ ਹੈਗੇ ਕੋਈ ਲਵ ਮੈਰਿਜ ਨੂੰ ਲੈ ਕੇ ਜੀ ਇਹ ਰੌਲਾ ਸੀ।
ਨਹੀਂ, ਇੱਦਾਂ ਦੀ ਕੋਈ ਅਜੇ ਫਿਲਹਾਲ ਕੋਈ ਗੱਲ ਨਹੀਂ ਹੈਗੀ। ਲਵ ਮੈਰਿਜ ਪਹਿਲਾਂ ਇੱਕ ਮਹੀਨਾ ਪਹਿਲਾਂ ਹੋਈ ਸੀਗੀ। ਕਿਸ ਨੇ ਕੀਤਾ, ਕਿਉਂ ਕੀਤਾ, ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਦੋਂ ਹੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ।
ਕੋਈ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਖਲ ਕੀਤੇ ਸੀ ਮੈਰਿਜ ਤੋਂ ਬਾਅਦ ਉਹਨੇ?
ਨਹੀਂ, ਇਹਦੇ ਬਾਰੇ ਜਿਹੜਾ ਹੈਗਾ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ, ਕਿਉਂਕਿ ਜਸਟ ਅਜੇ ਲੜਕੀ ਐਡਮਿਟ ਹੋਈ ਹੈ ਇੱਥੇ। ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ। ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ, ਮਤਲਬ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ, ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਅਜੇ ਜ਼ਾਹਰ ਨਹੀਂ ਕੀਤਾ ਗਿਆ।
ਸਰ, ਬੋਲਚਾਲ ਸੀਗੀ ਆਪਣੇ ਮਾਪਿਆਂ ਨਾਲ ਲੜਕੀ ਦੀ ਜਾਂ ਸਹੁਰੇ ਨਾਲ?
ਨਹੀਂ, ਇਹਨਾਂ ਵੱਲੋਂ ਅਜੇ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਦੋ ਮੋਟਰਸਾਈਕਲ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ, ਉਹਦੇ ਬਾਰੇ ਨਹੀਂ ਪਤਾ।
ਨਹੀਂ, ਮਾਪਿਆਂ ਨਾਲ ਬੋਲਚਾਲ ਸੀਗੀ ਇਹਨਾਂ ਦੀ?